ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਖਾਸ ਤੌਰ ਤੇ ਆਮ ਲੋਕਾਂ ਦੇ ਨਾਲ ਜੁੜੀ ਹੋਈ, ਕਿਉਂਕਿ ਹੁਣ ਤੁਹਾਨੂੰ ਵਾਰ-ਵਾਰ ਜਿਹੜਾ ਟੋਲ ਟੈਕਸ ਦੇਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਕੇਂਦਰ ਸਰਕਾਰ ਨੇ ਤੁਹਾਡੀ ਜੇਬ ਦੇ ਉੱਪਰ ਜਿਹੜਾ ਇੱਕ ਵੱਡੀ ਜਿਹੜੀ ਰਾਹਤ ਆ ਉਹ ਪਾਈ ਹੈ, ਯਾਨੀ ਕਿ ਕਹਿ ਸਕਦਾ ਵੱਡੀ ਰਾਹਤ ਜਿਹੜੀ ਆ ਤੁਹਾਨੂੰ ਮਿਲ ਸਕਦੀ ਹੈ। ਪਰ ਇਸ ਲਈ ਤੁਹਾਨੂੰ ਕਰਨਾ ਕੀ ਪਵੇਗਾ, ਕਿੱਥੇ ਜਾਣਾ ਪਵੇਗਾ, ਤੁਹਾਡੀ ਜਿਹੜੀ ਆ ਬਚਤ ਤੁਹਾਡੇ ਖਾਤਿਆਂ ਦੀ ਕਿਵੇਂ ਬਚਤ ਹੋ ਸਕਦੀ ਹੈ, ਤੁਹਾਨੂੰ ਜਿਹੜਾ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣ ਦੇ ਲਈ ਵੱਡਾ ਜਿਹੜਾ ਟੋਲ ਪਲਾਜ਼ਾ ਦੇ ਵਿੱਚ ਪੈਸੇ ਕਟਾਉਣੇ ਪੈਂਦੇ ਸਨ ਤੇ ਸਮਾਂ ਵੀ ਜ਼ਿਆਦਾ ਲੱਗਦਾ ਸੀ, ਤੇ ਤੁਹਾਡਾ ਸਮਾਂ ਵੀ ਬਚੇਗਾ ਤੇ ਨਾਲ ਤੁਹਾਡੇ ਜੇਬ ਦੇ ਵਿੱਚ ਜਿਹੜਾ ਘੱਟ ਜਿਹੜਾ ਖਰਚ ਹੋਵੇਗਾ ਉਹ ਕਿਵੇਂ ਹੋਵੇਗਾ, ਉਹ ਅਸੀਂ ਅੱਜ ਤੁਹਾਨੂੰ Bolda Punjab ਦੇ ਵਿੱਚ ਜਿਹੜੀ ਸਾਰੀ ਜਾਣਕਾਰੀ ਆ ਉਹ ਵਿਸਥਾਰਪੂਰਵਕ ਜਿਹੜੀ ਹੈ ਸਾਂਝੀ ਕਰਾਂਗੇ। ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੁਪਾਣਾ ਜੀ, ਅਕਸਰ ਹੀ ਆਪਾਂ ਦੇਖਦੇ ਹਾਂ ਬੜੇ ਲੋਕ ਨਾ ਟੋਲ ਪਲਾਜ਼ਾ ਤੋਂ ਤੰਗ ਹੁੰਦੇ ਨੇ, ਕਿਉਂਕਿ ਜਦੋਂ ਹੀ ਪਰਿਵਾਰ ਦੇ ਜਾਂ ਲੋਕ ਇੱਕ ਗੱਡੀ ਦੇ ਵਿੱਚ ਬੈਠਦੇ ਨੇ ਪੰਜ ਛੇ ਜਾਣੇ, ਤਾਂ ਕਹਿੰਦੇ ਨੇ ਯਾਰ ਵੀ ਆਹ ਹੁਣ ਟੋਲ ਪਲਾਜ਼ਾ ਆ ਗਿਆ, ਹੁਣ ਟੋਲ ਦੇਣਾ ਪਵੇਗਾ, ਵੀ ਆਹ ਬੜਾ ਯਾਰ ਗਲਤ ਕੰਮ ਹੈ। ਇੱਦਾਂ ਦੀਆਂ ਬੜੀਆਂ ਗੱਡੀਆਂ ਦੇ ਵਿੱਚ ਗੱਲਾਂ ਬਾਤਾਂ ਹੁੰਦੀਆਂ ਨੇ। ਕਈ ਵਾਰ ਤਾਂ ਐਂ ਹੁੰਦਾ ਵੀ ਸੌ ਡੇਢ ਸੌ ਰੁਪਇਆ ਵੀ ਜਿਹੜਾ ਜੇਬ ਤੋਂ ਵਸੂਲਿਆ ਜਾਂਦਾ, ਪਰ ਬੜਾ ਦੁੱਖ ਲੱਗਦਾ। ਚਾਹੇ ਖਾ ਲਈਏ ਆਪਾਂ ਹਜ਼ਾਰ ਰੁਪਈਆ, ਪਰ ਜਦੋਂ ਡੇਢ ਦੋ ਸੌ ਰੁਪਇਆ ਦਿੰਦੇ ਹਾਂ ਤਾਂ ਮਨ ਨੂੰ ਬੜਾ ਦੁੱਖ ਜਿਹਾ ਲੱਗਦਾ। ਕੀ ਲੱਗਦਾ ਹੁਣ ਕੋਈ ਵੱਡੀ ਰਾਹਤ ਕੇਂਦਰ ਸਰਕਾਰ ਇਸ ਨੂੰ ਦੇਣ ਜਾ ਰਹੀ ਹੈ ਕਿ ਜੇਬ ਦੇ ਉੱਪਰ ਆਪਾਂ ਕਹਿ ਸਕਦੇ ਹਾਂ ਕਿ ਬਚਤ ਹੋਣ ਜਾ ਰਹੀ ਹੈ?
ਦੇਖੋ, ਇਹਦੇ 'ਚ ਕੇਂਦਰ ਸਰਕਾਰ ਨੇ ਇੱਕ ਜਿਹੜਾ ਟੋਲ ਪਾਸ ਸਿਸਟਮ ਜਿਹੜਾ ਸ਼ੁਰੂ ਕੀਤਾ, ਉਹਦੇ 'ਚ ਉਹਨਾਂ ਨੇ ਕਿਹਾ ਕਿ ਤਿੰਨ ਹਜ਼ਾਰ ਰੁਪਈਆ ਇੱਕ ਸਾਲ ਦਾ ਜਿਹੜਾ ਪਾਸ ਹੈ ਉਹ ਤੁਹਾਨੂੰ ਮਿਲੇਗਾ ਤੇ ਉਹਦੇ 'ਚ ਕੋਈ ਸ਼ਰਤਾਂ ਤੇ ਕੁਝ ਨਿਯਮ ਵੀ ਆ।
ਹੂੰ ਹੂੰ ਜੀ।
ਇਹ ਨਹੀਂ ਹੈਗਾ ਕਿ ਆਪਾਂ ਤਿੰਨ ਹਜ਼ਾਰ ਰੁਪਈਆ ਜਮ੍ਹਾਂ ਕਰਾਤਾ ਤੇ ਜਦੋਂ ਮਰਜ਼ੀ ਪੂਰਾ ਸਾਲ ਤਿੰਨ ਸੌ ਪੈਂਹਠ ਦਿਨ ਗੱਡੀ 'ਚ ਹਰ ਰੋਜ਼ ਦਸ ਵਾਰੀ ਆਓ, ਦਸ ਵਾਰੀ ਜਾਓ, ਜਿੱਥੇ ਮਰਜ਼ੀ ਫਰੀ ਹੋ, ਪੂਰੇ ਆਲ ਓਵਰ ਇੰਡੀਆ 'ਚ।
ਹੂੰ
ਉਹਦੇ 'ਚ ਇਹ ਵੀ ਨਹੀਂ ਹੈਗਾ। ਤਿੰਨ ਹਜ਼ਾਰ ਰੁਪਈਆ ਦੇ ਕੇ ਵੈਲਿਡਿਟੀ ਇੱਕ ਸਾਲ ਦੀ ਹੈ, ਪਰ ਉਹਦੇ 'ਚ ਕੁਝ ਨਿਯਮ ਤੇ ਸ਼ਰਤਾਂ ਉਹਦੇ ਨਾਲ ਨੇ। ਜਿਵੇਂ ਆਪਾਂ ਫੋਨ 'ਚ ਪੈਸੇ ਪਵਾ ਲੈਂਦੇ ਹਾਂ, ਹੁਣ ਤਾਂ ਚਲੋ ਆਲ ਓਵਰ ਇੰਡੀਆ ਜਿਹੜੀ ਅਨਲਿਮਟਿਡ ਕਾਲਿੰਗ ਹੋ ਗਈ ਹੈ। ਜੇ ਤੁਸੀਂ ਪਹਿਲਾਂ ਆਪਾਂ ਦੇਖਦੇ ਸੀਗੇ, ਸਪੋਜ਼ ਕਰੋ ਇੱਕ ਫੋਨ ਦੇ ਵਿੱਚ ਤੁਸੀਂ ਪੰਜਾਹ ਰੁਪਏ ਜਾਂ ਸੌ ਰੁਪਇਆ ਪਵਾਇਆ ਤਾਂ ਉਹਦੇ ਵੈਲਿਡਿਟੀ ਹੁੰਦੀ ਸੀ ਵੀ ਇਹ ਤੀਹ ਦਿਨ ਵੈਲਿਡਿਟੀ ਹੈ ਤੇ ਸੌ ਰੁਪਇਆ ਤੁਹਾਨੂੰ ਕਰਨ ਲਈ ਮਿਲੇਗਾ।
ਹੂੰ
ਤੇ ਕਈ ਲੋਕ ਇੱਕ ਘੰਟੇ 'ਚ ਖਤਮ ਕਰ ਦਿੰਦੇ ਸੀ ਤੇ ਕਈ ਲੋਕ ਉਹਨੂੰ ਦਸ ਦਿਨ 'ਚ ਖਤਮ ਕਰ ਦਿੰਦੇ ਸੀ।
ਹੂੰ
ਉਹਦਾ ਮਤਲਬ ਇਹ ਨਹੀਂ ਹੁੰਦਾ ਸੀ ਕਿ ਸੌ ਰੁਪਇਆ ਜੇ ਮਹੀਨਾ ਵੈਲਿਡਿਟੀ ਤੇ ਮਹੀਨਾ ਹੀ ਚੱਲਣਾ। ਤਾਂ ਇਸ ਕਰਕੇ ਜਿਹੜਾ ਤਿੰਨ ਹਜ਼ਾਰ ਰੁਪਈਆ ਦਾ ਪਾਸ ਹੈ, ਸਿਰਫ ਇਹ ਗੱਲ ਜ਼ਰੂਰ ਹੈ ਕਿ ਜਿੱਥੇ ਹੁਣ ਤੁਹਾਨੂੰ ਪ੍ਰਤੀ ਟੋਲ ਜੇ ਆਪਾਂ ਉਹਦੀ ਐਵਰੇਜ ਕੱਢਦੇ ਹਾਂ, ਜਿਹੜੇ ਦੇਖੋ ਜਿਹੜਾ ਤਾਂ ਵਿਅਕਤੀ ਹਰ ਰੋਜ਼ ਦੋ ਤਿੰਨ ਚਾਰ ਟੋਲ ਕ੍ਰੋਸ ਕਰਦਾ ਹੈ, ਉਹਦੇ ਲਈ ਤਾਂ ਠੀਕ ਹੈ।
ਹੂੰ ਹੂੰ
ਜਾਂ ਮੰਨ ਲਓ ਜੇ ਇੱਕ ਟੋਲ ਵੀ ਕ੍ਰੋਸ ਕਰਦਾ, ਸਪੋਜ਼ ਕਰੋ ਸੌ ਰੁਪਇਆ ਕੈਸ਼ ਦੇ ਰਿਹਾ, ਜੇ ਡੇਲੀ ਤੁਸੀਂ ਅਪ ਡਾਊਨ ਤੇ ਵੀ ਸੌ ਰੁਪਇਆ ਲਾ ਰਹੇ ਹੋ ਤਾਂ ਇੱਕ ਮਹੀਨੇ ਦਾ ਤਿੰਨ ਹਜ਼ਾਰ ਰੁਪਇਆ ਬਣਦਾ।
ਹੂੰ ਹੂੰ ਤੇ ਨੌ ਹਜ਼ਾਰ ਰੁਪਏ ਹੋਗਾ, ਬਿਲਕੁਲ ਠੀਕ ਹੈ।
ਤਾਂ ਫਿਰ ਕਿੱਥੇ ਤੁਹਾਨੂੰ ਤਿੰਨ ਹਜ਼ਾਰ ਰੁਪਈਏ 'ਚ ਪੂਰਾ ਇੱਕ ਸਾਲ। ਹੁਣ ਉਹ ਤਿੰਨ ਹਜ਼ਾਰ ਰੁਪਇਆ ਸਾਲ ਦੀ ਗੱਲ ਫੇਰ ਆਹੀ ਆ ਗਈ, ਕੀ ਉਹ ਤਿੰਨ ਸੌ ਪੈਂਹਠ ਦਿਨ ਚੱਲੇਗਾ? ਨਹੀਂ। ਉਹਦੇ 'ਚ ਸ਼ਰਤ ਹੈ ਕਿ ਵੈਲਿਡਿਟੀ ਇੱਕ ਸਾਲ ਹੋਏਗੀ ਉਹਦੀ, ਪਰ ਉਹਦੇ ਜਿਹੜੇ ਰਾਊਂਡ ਹੋਣਗੇ ਉਹ ਦੋ ਸੌ ਹੋਣਗੇ।
ਯਾਨੀ ਕਿ ਦੋ ਸੌ ਵਾਰ ਤੁਸੀਂ ਕ੍ਰੋਸ ਕਰ ਸਕਦੇ ਹੋ,
ਦੋ ਸੌ ਵਾਰ ਜਿਹੜਾ ਤੁਸੀਂ ਟੋਲ ਟੈਕ ਟੋਲ ਹੈ ਉਹ ਕ੍ਰੋਸ ਕਰ ਸਕੋਗੇ ਤੁਸੀਂ
ਯਾਨੀ ਕਿ ਤਿੰਨ ਹਜ਼ਾਰ ਰੁਪਏ ਆਪਾਂ ਕਹਿ ਸਕਦੇ ਹਾਂ ਸਿੱਧੇ ਤੌਰ ਤੇ ਵੀ ਦੋ ਸੌ ਵਾਰ ਯੂਜ਼ ਕਰ ਸਕਦੇ ਹੋ।
ਦੋ ਸੌ ਵਾਰ। ਦੋ ਹਾਂ ਕਰੋ ਤਾਂ ਜਿੰਨੇ ਵਾਰ ਮਰਜ਼ੀ, ਬਟ ਉਹਦਾ ਮਤਲਬ ਹੈ ਕਿ ਆਪਾਂ ਦੋ ਸੌ ਟੋਲ ਕ੍ਰੋਸ ਕਰ ਸਕਦੇ ਹਾਂ ਉਹਦੇ ਨਾਲ ਦੋ ਸੌ ਵਾਰ, ਠੀਕ ਹੈ।
ਅੱਛਾ, ਦੋ ਸੌ ਤੋਂ
ਹੁਣ ਉਹਦੇ 'ਚ ਉਹਦਾ ਬੈਨੀਫਿਟ ਵੀ ਹੈ, ਜਿਹੜਾ ਬੰਦਾ ਹਰ ਰੋਜ਼ ਇੱਕ ਟੋਲ ਵੀ ਕ੍ਰੋਸ ਕਰ ਰਿਹਾ, ਜਾਂ ਆਪਾਂ ਮੰਨ ਲਓ ਵੀ ਉਹਦੇ ਤੋਂ ਹੁੰਦਾ ਕਿ ਜੇਕਰ ਤੁਸੀਂ ਆਪਣੇ ਫਾਸਟੈਗ ਤੋਂ ਕਰਾਉਂਦੇ ਹੋ ਤਾਂ ਉਹ ਮੇਰੇ ਖਿਆਲ 'ਚ ਸੱਠ ਸੱਤਰ ਰੁਪਏ ਪੈਂਦਾ, ਜੇ ਤੁਸੀਂ ਕੈਸ਼ ਦਿੰਦੇ ਹੋ ਤਾਂ ਉਹ ਸੌ ਰੁਪਏ ਪੈਂਦਾ।
ਹੂੰ
ਜੇ ਆਪਾਂ ਲਾਡੋਵਾਲ ਟੋਲ ਪਲਾਜ਼ਾ ਲਾਈਏ, ਮੈਨੂੰ ਲੱਗਦਾ ਵੀ ਪੂਰੇ ਆਲ ਓਵਰ ਇੰਡੀਆ ਨਾਲੋਂ ਮਹਿੰਗਾ ਟੋਲ ਪਲਾਜ਼ਾ ਲਾਡੋਵਾਲ ਦਾ, ਉਹ ਤੁਹਾਨੂੰ ਚਾ ਸਾਢੇ ਚਾਰ ਸੌ ਤੋਂ ਉੱਪਰ ਵਨ ਸਾਈਡ ਕੈਸ਼ ਪੈਂਦਾ ਉਹ, ਮਤਲਬ ਸਾਢੇ ਚਾਰ ਸੌ ਰੁਪਏ ਅਪਰੋਕਸ ਜਿਹੜਾ ਹੈਗਾ ਉਹਦਾ ਜੇਕਰ ਨਗਦ ਕਰਵਾਉਂਦੇ ਹੋ ਤਾਂ।
ਨਾ ਹੂੰ ਓਕੇ
ਜੇ ਆਪਾਂ ਉਹਨੂੰ ਆਪਣੇ ਫਾਸਟੈਗ ਕਰਾਉਂਦੇ ਹੋ ਤਾਂ ਉਹ ਤਿੰਨ ਸਵਾ ਤਿੰਨ ਸੌ ਦੇ ਆਸ-ਪਾਸ ਜਿਹੜਾ ਉਹ ਪੈਂਦਾ। ਚਲੋ ਜੇਕਰ ਆਪਾਂ ਉਹੀ ਫੇਰ ਉੱਥੇ ਆ ਗਏ ਕਿ ਐਵਰੇਜ ਆ ਵੀ ਜੇ ਡੇਲੀ ਸੌ ਰੁਪਇਆ ਵੀ ਕੋਈ ਕਰਦਾ ਹੈ ਤਾਂ ਇੱਕ ਮਹੀਨੇ ਤਿੰਨ ਹਜ਼ਾਰ ਰੁਪਇਆ ਹੋ ਗਿਆ, ਤਾਂ ਕਿੱਥੇ ਤਿੰਨ ਹਜ਼ਾਰ ਰੁਪਇਆ ਦੇ ਕੇ ਜਿਹੜਾ ਇੱਕ ਸਾਲ ਹੋ ਗਿਆ।
ਹੂੰ
ਜਿਹੜਾ ਇਹ ਟੋਲ ਹੈ, ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਪਾਸ ਦੀ, ਉਹ ਉਹਦੇ 'ਚ ਸ਼ਰਤ ਇੱਕ ਦੋ ਸੌ ਵਾਲੀ ਹੋ ਗਈ, ਦੂਜੀ ਸ਼ਰਤ ਉਹਦੇ 'ਚ ਇਹ ਹੋ ਗਈ ਕਿ ਉਹ ਸਿਰਫ ਨਿੱਜੀ ਕਾਰ ਚਾਲਕਾਂ ਲਈ ਹੈ, ਉਹਦੇ ਤੇ ਕੋਈ ਵੀ ਕਮਰਸ਼ੀਅਲ ਜਾਂ ਟੈਕਸੀ ਦਾ ਜਿਹੜਾ ਵਾਹਨ ਆ, ਜਿਵੇਂ ਆਪਾਂ ਕਹਿੰਦੇ ਆ ਵੀ ਜਿਹੜੀਆਂ ਗੱਡੀਆਂ ਕਰਾ ਕੇ ਲੈ ਕੇ ਜਾਂਦੇ ਆ ਆਪਾਂ, ਜਿਨ੍ਹਾਂ ਦੇ ਉੱਪਰ ਨੰਬਰ ਪਲੇਟ ਲੱਗੀ ਹੋਏਗੀ।
ਹੂੰ ਓਕੇ
ਹੁਣ ਕਈ ਲੋਕ ਇਹ ਕਹਿੰਦੇ ਨੇ ਪਤਾ ਕਿਵੇਂ ਲੱਗੇਗਾ ਜਿਹੜੇ ਵੀ ਇਹ ਟੈਕਸੀ ਗੱਡੀ ਹੈ ਜਾਂ ਤੁਹਾਡੀ ਪਰਸਨਲ ਆ, ਉਹ ਤਾਂ ਵੈਸੇ ਹੀ ਲਿਖਿਆ ਹੁੰਦਾ ਉਹਦੇ ਉੱਪਰ ਪੀਲੀ ਨੰਬਰ ਪਲੇਟ ਲੱਗੀ ਹੋਈ ਹੈ, ਉਹਦੇ ਨੰਬਰ ਤੋਂ ਪਤਾ ਲੱਗ ਜਾਂਦਾ ਹਰ ਇੱਕ ਨੂੰ ਵੀ ਇਹ ਨੰਬਰ ਜਿਹੜਾ ਹੈਗਾ।
ਹੂੰ
ਤਾਂ ਇਸ ਕਰਕੇ ਇਹ ਸਿਰਫ ਘਰੇਲੂ ਵਰਤੋਂ ਲਈ ਜਿਹੜਾ ਹੈਗਾ ਕੱਢਿਆ, ਪਰ ਇਹ ਰਾਸ਼ਟਰੀ ਜਿਹੜੇ ਰਾਜਮਾਰਗ ਨੇ ਜਾਂ ਜਿਹੜੇ ਵੀ ਐਕਸਪ੍ਰੈਸ ਵੇ ਆ, ਜਿੱਥੇ ਵੀ ਟੋਲ ਆਏਗਾ ਜਿਹਨੂੰ ਨੈਸ਼ਨਲ ਹਾਈਵੇ ਹੈ।
ਜਿਹਨੂੰ ਨੈਸ਼ਨਲ ਹਾਈਵੇ ਕਹਿੰਦੇ ਆ।
ਹੁਣ ਤੁਸੀਂ ਇੱਕ ਗੱਲ ਪਹਿਲਾਂ ਹੀ ਕੀਤੀ ਸੀ ਕਿ ਕੁਝ ਲੋਕਾਂ ਨੂੰ ਇਹ ਹੁੰਦਾ ਯਾਰ ਵੀ ਸੌ ਰੁਪਈਆ ਡੇਢ ਸੌ ਰੁਪਈਆ।
ਹੂੰ
ਦੇਖੋ ਜਦੋਂ ਤਾਂ ਆਪਾਂ ਰੋਡ ਦੇ ਉੱਪਰ ਚੜ੍ਹਦੇ ਹਾਂ, ਚੌਂ ਮਾਰਗੀ ਛੇ ਮਾਰਗੀ, ਤਾਂ ਉਦੋਂ ਤਾਂ ਫਿਰ ਆਪਾਂ ਯਾਰ ਬੜਾ ਖੁਸ਼ ਹੁੰਦਾ ਯਾਰ ਵੀ ਬਹੁਤ ਸੋਹਣਾ ਟੋਲ ਬਣਾਇਆ, ਬਾ ਰੋਡ ਬਣਾਇਆ ਹੋਇਆ ਬਹੁਤ ਸੋਹਣਾ, ਗੱਡੀ ਤਾਂ ਪੰਜਵੇਂ ਗੇਅਰ ਤੋਂ ਚੌਥੇ 'ਚ ਪੈਂਦੀ ਉਹ ਨਹੀਂ, ਪੰਜਵੇਂ ਗੇਅਰ 'ਚ ਜਾਂਦੀ ਹੈ ਸਭ ਪੰਜ।
ਹਾਂ ਹਾਂ ਵੀ ਅਸੀਂ ਸਫ਼ਰ ਜਿਹੜਾ ਪੰਜ ਘੰਟੇ ਦਾ ਸੀ ਦੋ ਘੰਟੇ 'ਚ ਪੂਰਾ ਕਰ ਲਿਆ ਜੀ।
ਜਦੋਂ ਗੱਲ ਆ ਜਾਂਦੀ ਹੈ ਟੋਲ ਦੀ ਤਾਂ ਉੱਥੇ ਗੱਲ ਜ਼ਰੂਰ ਹੁੰਦੀ ਹੈ ਕਿ ਯਾਰ ਵੀ ਟੋਲ ਬੜੇ ਮਹਿੰਗੇ ਆ, ਫਾਸਟੈਗ ਲੈ ਲਓ, ਉਹ ਲੈ ਲਓ, ਮਤਲਬ ਅਲੱਗ-ਅਲੱਗ ਤਰ੍ਹਾਂ ਦੇ ਤਰੀਕੇ ਜਿਹੜੇ ਹੈਗੇ ਨੇ ਅਪਣਾਉਂਦੇ ਆ ਕਿ ਯਾਰ ਕੋਈ ਰੋਡ ਤੋਂ ਕਿੱਧਰ ਨੂੰ ਜਾ ਰਿਹਾ, ਕੋਈ ਕ੍ਰੋਸ ਕਰਕੇ ਆ ਰਿਹਾ, ਕਿਸੇ ਕੋਲ ਪਾਸ ਆ, ਕਿਸੇ ਕੋਲ ਕੋਈ ਆਧਾਰ ਕਾਰਡ ਆ, ਕਿਸੇ ਕੋਲ ਕੋਈ ਡਿਪਾਰਟਮੈਂਟ ਦਾ ਹੈਗਾ, ਤਾਂ ਉਹ ਕਈ ਕਈ ਤਰ੍ਹਾਂ ਦੇ ਜਿਹੜੇ ਤਰੀਕੇ ਆ ਉਹ ਲੋਕ ਉਸ ਨੂੰ ਅਪਣਾਉਂਦੇ ਆ।
ਹੂੰ
ਉਹ ਇਸੇ ਕਰਕੇ ਕਿ ਟੋਲ ਆ ਜਿਹੜਾ ਉਹ ਮਹਿੰਗਾ।
ਤੁਸੀਂ ਗੱਲ ਕੀਤੀ ਆ ਪਾਸ ਦੀ, ਹੁਣ ਆਪਾਂ ਜੇਕਰ ਗੱਲ ਕੀਤੀ ਜਾਵੇ ਇੱਕ ਸ- ਜਿਹੜਾ ਸਾਲਾਨਾ ਟੋਲ ਆਪਾਂ ਕਹਿ ਜਿਹਦੀ ਤੋਂ ਜ਼ਿਕਰ ਕੀਤਾ ਤਿੰਨ ਹਜ਼ਾਰ ਰੁਪਏ ਦਾ, ਉਹ ਅਸਲ 'ਚ ਉਹਦਾ ਅਰਥ ਕੀ ਹੈ? ਜਿਹੜਾ ਪਾਸ ਹੈ, ਕੀ ਉਹ ਫਾਸਟੈਗ ਪਾਸ ਹੋਊਗਾ ਜਾਂ ਕੋਈ ਨਵਾਂ ਪਾਸ ਬਣੂ ਕੋਈ?
ਨਹੀਂ ਨਹੀਂ, ਦੇਖੋ, ਫਾਸਟੈਗ ਨਾਲ ਇਹਦਾ ਕੋਈ ਸੰਬੰਧ ਨਹੀਂ।
ਤੇ ਫਿਰ ਪਾਸ ਕੀ ਹੈ?
ਫਾਸਟੈਗ ਇੱਕ ਹੋਰ ਚੀਜ਼ ਹੈ।
ਹਾਂ।
ਜਿਹੜਾ ਫਾਸਟੈਗ ਆ ਉਹ ਚੱਲਦਾ ਰਹੇਗਾ, ਉਹ ਬੰਦ ਨਹੀਂ ਹੋਣਾ।
ਉਹ ਜਿਵੇਂ ਰੂਟੀਨ ਚੱਲ ਰਿਹਾ ਚੱਲੂਗਾ।
ਹਾਂ, ਰੂਟੀਨ ਚੱਲਦਾ ਰਹੇਗਾ, ਉਹ ਬੰਦ ਨਹੀਂ ਹੋਣਾ। ਜਿਹੜੇ ਬੰਦੇ ਨੇ, ਜਿਵੇਂ ਮੈਂ ਪਹਿਲਾਂ ਕੀਤਾ ਕਿ ਡੇਲੀ, ਹੁਣ ਤੁਸੀਂ ਫਾਸਟੈਗ ਦੀ ਗੱਲ ਕੀਤੀ ਹੈ, ਜਿਹੜੇ ਬੰਦੇ ਨੇ ਇੱਕ ਮਹੀਨੇ ਦੇ ਵਿੱਚ ਦੋ ਵਾਰ ਬਾਹਰ ਜਾਣਾ ਹੈ, ਉਹਨੇ ਦੋ ਵਾਰ ਟੋਲ ਟੈਕਸ ਕ੍ਰੋਸ ਕੀਤਾ, ਮੰਨ ਲਓ ਵੀ ਉਹਨੇ ਦੋ ਸੌ ਰੁਪਈਆ ਜਾਂ ਇੱਕ ਮਹੀਨੇ ਦੇ ਵਿੱਚ ਜਾਂ ਡੇਢ ਸੌ ਰੁਪਈਆ ਜਾਂ ਦੋ ਸੌ ਰੁਪਈਆ ਉਹਨੇ ਟੋਲ ਤੇ ਲਾਇਆ, ਤਾਂ ਇੱਕ ਸਾਲ ਦੇ ਵਿੱਚ ਬਾਰਾਂ ਦੂਣਾ ਚੌਵੀ ਸੌ ਰੁਪਈਆ ਪਏ, ਉਹਨੂੰ ਵੀ ਉਹੀ ਤਿੰਨ ਹਜ਼ਾਰ ਦੇ ਆਸ-ਪਾਸ ਜਾਣਾ ਹੈ।
ਹੂੰ ਹੂੰ ਹੂੰ
ਪਰ ਉਹ ਇਕੱਠਾ ਲਾਉਣ ਤੋਂ ਝਿਜਕਦਾ ਵੀ ਯਾਰ ਆਪਾਂ ਇਹਨਾਂ ਤਿੰਨ ਹਜ਼ਾਰ ਰੁਪਏ ਕੋਲ ਲਾਉਣਾ, ਠੀਕ ਹੈ।
ਹਾਂ,
ਫਿਰ ਜਦੋਂ ਉਹਦੇ ਕੋਲ ਫਾਸਟੈਗ ਹੋਏਗਾ ਤਾਂ ਫਾਸਟੈਗ ਦੇ ਕੀ ਹੋਏਗਾ ਕਿ ਉਹਦੇ ਪੈਸੇ ਹੋਰ ਘੱਟ ਲੱਗਣਗੇ, ਪੈਸੇ ਉਹ ਉਹ ਹੋਰ ਘੱਟ ਲੱਗਣਗੇ।
ਉਹ ਨਾਲ ਅਟੈਚ ਹੋ ਜਾਊਗਾ।
ਤਾਂ ਇਸ ਕਰਕੇ ਜਿਹੜਾ ਬੰਦਾ ਰੂਟੀਨ ਦੇ ਵਿੱਚ ਜਾ ਰਿਹਾ ਉਹਦੇ ਲਈ ਤਿੰਨ ਹਜ਼ਾਰ ਠੀਕ ਹੈ, ਪਰ ਜਿਹੜਾ ਬੰਦਾ ਘੱਟ ਜਾ ਰਿਹਾ, ਹੁਣ ਦੋ ਸੌ ਟ੍ਰਿਪ ਹੈ ਇਹਦੇ 'ਚ, ਦੋ ਸੌ ਟ੍ਰਿਪ ਤੁਸੀਂ ਦੋ ਮਹੀਨਿਆਂ 'ਚ ਪੂਰੇ ਕਰੋ, ਤੁਸੀਂ ਉਹਨੂੰ ਸਾਲ 'ਚ ਪੂਰੇ ਕਰੋ, ਜਿਸ ਦਿਨ ਤੁਹਾਡੇ ਦੋ ਸੌ ਟ੍ਰਿਪ ਪੂਰੇ ਹੋ ਗਏ ਉਸ ਦਿਨ ਤੁਹਾਡੀ ਵੈਲਿਡਿਟੀ ਹੈ ਜਿਹੜੀ ਇਹਦੀ ਉਹ।
ਹੂੰ ਟ੍ਰਿਪ ਮਤਲਬ ਕੀ ਆਪਾਂ ਆਉਣ ਜਾਣ ਨੂੰ ਕਹਿ ਰਹੇ ਹੋ, ਕੀ ਸਮਝਦੇ ਹੋ ਤੁਸੀਂ?
ਤੇ ਟ੍ਰਿਪ ਦਾ ਮਤਲਬ ਇਹ ਹੈ ਵੀ ਜੇ ਇੱਕ ਟੋਲ ਟੈਕਸ ਤੁਸੀਂ ਕ੍ਰੋਸ ਕੀਤਾ ਤਾਂ ਸਮਝੋ ਇੱਕ ਟ੍ਰਿਪ ਖਤਮ ਹੋ ਗਿਆ, ਖਤਮ ਹੋ ਗਿਆ।
ਹੂੰ ਓਕੇ, ਉੱਥੇ ਤੁਹਾਡਾ ਖਤਮ ਹੋ ਗਿਆ।
ਜਦੋਂ ਤੁਸੀਂ ਦੂਜਾ ਟੋਲ ਟੈਕਸ ਦੋ ਕ੍ਰੋਸ ਕਰਤੇ, ਉਹ ਦੋ ਟ੍ਰਿਪ ਗਿਣੇ ਜਾਣਗੇ।
ਹਾਂ, ਦੂਜਾ ਟ੍ਰਿਪ ਓਕੇ।
ਤਾਂ ਟੋਟਲ ਦੋ ਸੌ ਟ੍ਰਿਪ, ਚਾਹੇ ਉਹਨੂੰ ਦੂਜੇ ਆਪਾਂ ਪੰਜਾਬੀ ਭਾਸ਼ਾ 'ਚ ਲਾ ਲਓ ਵੀ ਦੋ ਸੌ ਟੋਲ ਟੈਕਸ ਜਿਹੜਾ ਉਹ ਕ੍ਰੋਸ ਕਰਨਾ।
ਹੂੰ
ਹੁਣ ਮੰਨ ਲਓ ਦਿੱਲੀ ਤੋਂ ਜੈਪੁਰ ਤੱਕ ਤਿੰਨ ਸੌ ਸੱਤਰ ਰੁਪਏ ਲੱਗਦੇ ਆ ਵਨ ਸਾਈਡ।
ਬਿਲਕੁਲ
ਜਦੋਂ ਤੁਹਾਡੇ ਕੋਲ ਇਹ ਜਿਹੜਾ ਆਪਣਾ ਤਿੰਨ ਹਜ਼ਾਰ ਵਾਲਾ ਪਾਸ ਆ ਜਾਏਗਾ ਤਾਂ ਉਹ ਤਿੰਨ ਸੌ ਸੱਤਰ ਰੁਪਏ ਦੀ ਥਾਂ ਤੇ ਸਿਰਫ ਤਾਂ ਸਿਰਫ ਪੰਤਾਲੀ ਤੋਂ ਪੰਜਾਹ ਰੁਪਏ ਰਹਿ ਜਾਣਗੇ ਉਹਦੇ।
ਓਕੇ।
ਠੀਕ ਹੈ। ਹੁਣ ਫਾਇਦਾ ਫਿਰ ਉਹ ਵੀ ਫਾਇਦਾ ਕਿਹਦੇ ਲਈ ਹੈ?
ਰੁਪਾਣ ਜੀ, ਆਪਾਂ ਵੀ ਦੱਸ ਸਕ ਦੱਸਾਂਗੇ ਦਰਸ਼ਕਾਂ ਨੂੰ, ਕਿਉਂਕਿ ਖਾਸ ਤੌਰ ਤੇ ਇਹ ਬੜੀ ਵੱਡੀ ਜਿਹੜੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਹਰ ਇੱਕ ਪਰਿਵਾਰ ਦੇ ਮੈਂਬਰ ਦੇ ਕੋਲ ਗੱਡੀ ਹੈ, ਕਿਉਂਕਿ ਉਹ ਗੱਡੀ ਦੇ ਜ਼ਰੀਏ ਇੱਕ ਥਾਂ ਤੋਂ ਦੂਜੀ ਥਾਂ ਤੇ ਸਫ਼ਰ ਕਰਨਾ ਚਾਹੁੰਦਾ, ਤਾਂ ਪਰ ਟੋਲ ਪਲਾਜ਼ਾ ਤੋਂ ਦਿੰਦਾ ਜਿਹੜਾ ਝਿਜਕਦਾ, ਤੇ ਕਿੰਨਾ ਕੁ ਫਾਇਦਾ ਹੋਵੇਗਾ ਤੇ ਨਾਲ ਹੀ ਤੁਹਾਡੇ ਜੇਬ ਦੇ ਉੱਪਰ ਜਿਹੜਾ ਕਿੰਨੀ ਕੁ ਬਚਤ ਹੋ ਸਕਦੀ ਹੈ।
ਮੈਂ ਕੇਂਦਰੀ ਜਿਹੜੇ ਰਾਜਮਾ ਰਾਜਮਾਰਗ ਮੰਤਰੀ ਹੈ ਨਿਤਿਨ ਗਡਕਰੀ, ਹਾਂ, ਉਹ ਉਹਨਾਂ ਨੇ ਵੀ ਇਹਦੇ ਬਾਰੇ ਜਿਹੜੀ ਜਾਣਕਾਰੀ ਦਿੱਤੀ ਸੀ।
ਹਾਂ ਬਿਲਕੁਲ, ਨਿਤਿਨ, ਬਿਲਕੁਲ ਉਹਨਾਂ ਹਾਂ ਬਿਲਕੁਲ, ਦਰਸ਼ਕਾਂ ਨੂੰ ਅਸੀਂ ਖਾਸ ਤੌਰ ਤੇ ਜਿਹੜੇ ਕੇਂਦਰੀ ਰਾਜ ਜਿਹੜੇ ਮੰਤਰੀ ਨੇ ਜਿਹੜੇ ਇਸ ਨੂੰ ਲੈ ਕੇ ਉਹਨਾਂ ਨੇ ਮੀਡੀਆ ਦੇ ਨਾਲ ਵੀ ਗੱਲਬਾਤ ਕੀਤੀ ਹੈ ਤੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਵੀ ਅਕਸਰ ਤੁਹਾਨੂੰ ਕਿੰਨੀ ਕੁ ਬਚਤ ਹੋ ਸਕਦੀ ਹੈ ਤੇ ਇਹਦਾ ਪ੍ਰੋਸੈਸ ਕੀ ਹੈ, ਉਹ ਅਸੀਂ ਥੋੜ੍ਹਾ ਜਿਹਾ ਕਲਿੱਪ ਜਿਹੜਾ ਦਰਸ਼ਕਾਂ ਨਾਲ ਸਾਂਝਾ ਕਰਦੇ ਹਾਂ। ਨਿਤਿਨ ਗਡਕਰੀ ਜਿਹੜੇ ਕੇਂਦਰੀ ਰਾਜ ਜਿਹੜੇ ਇੱਕ ਮੰਤਰੀ ਨੇ।
नमस्कार।
पिछले अनेक दिनों से लोगों की टोल के बारे में काफ़ी तकरार थी। सरकार ने जो निर्णय किया है वो बहुत बड़े प्रमाण पर जनता को राहत देने वाला है, जिसमें तीन हजार रुपये में जो पास है साल भर का, उसकी अगर टोल पे किया जाएगा तो उसकी कीमत कम से कम दस हजार से ज़्यादा रुपए का टोल देना पड़ता था, वो केवल तीन हजार रुपये में होगा। और ये जो वैलिडिटी है एक साल में दो सौ ट्रिप वो क्रॉस कर सकते हैं। इसके साथ साथ एक ट्रिप मीन्स एक टोल को क्रॉस करना। इसका फायदा ये होगा कि दो सौ ट्रिप्स यानी दो सौ टोल क्रॉस करना होगा और एक टोल क्रॉसिंग की एवरेज कॉस्ट केवल पंद्रह रुपए पड़ेगी। कुछ जगह पर ये अस्सी रुपए है, पचास रुपए है, सौ रुपए है, तो ये केवल पंद्रह रुपये हो जाएगी। और मान लीजिए एक टोल पर आप पचास रुपए भी देते हो तो दो सौ टोल क्रॉस करने पर उसकी कीमत दस हजार होगी। उसके बदले में आपको केवल तीन हजार रुपये में ये पास मिलेगा, एनुअल पास, और सालाना सात हजार रुपये की बचत होगी। और अभी जो सिस्टम हम लोग ला रहे हैं उसके बाद टोल नाके पे जैसे रुकना पड़ता था, रुकने की भी जरूरत नहीं पड़ेगी और निश्चित रूप से ये जनता को ये स्कीम से राहत मिलेगी। ये स्कीम केवल नेशनल हाईवे के लिए है क्योंकि वही हमारा अधिकार है। बाकी रोड जो स्टेट के होते हैं उसके ऊपर ये लागू होने का प्रश्न ही नहीं होता। मैं फिर से एक बार आपको ये विश्वास दिलाता हूँ कि इससे काफ़ी बड़ी राहत मिलेगी और पंद्रह अगस्त से ये स्कीम पूरे भारत भर शुरू होगी और जिसमें निश्चित रूप से आपकी जो तकलीफ थी वो कम होगी। मैं फिर से एक बार आप सबका बहुत बहुत अभिनंदन करता हूँ और आपको शुभकामनाएं देता हूँ। धन्यवाद, नमस्कार।
ਟੋਲ ਪਲਾਜ਼ਾ ਦੇ ਉੱਪਰ ਅਕਸਰ ਹੀ ਆਪਾਂ ਦੇਖਦੇ ਹਾਂ ਬੜੀਆਂ ਲੜਾਈਆਂ ਹੁੰਦੀਆਂ ਟੋਲ ਦੇਣ ਨੂੰ ਲੈ ਕੇ। ਕਈ ਵਾਰ ਤਾਂ ਇੱਦਾਂ ਦਾ ਮਾਹੌਲ ਬਣ ਜਾਂਦਾ ਕਿ ਖੂਨ ਖਰਾਬਾ ਤੱਕ ਹੋ ਜਾਂਦਾ, ਕਈ ਵਾਰ ਤਾਂ ਇੱਦਾਂ ਦਾ ਮਾਹੌਲ ਆਉਂਦਾ ਪਰਚੇ ਤੱਕ ਜਿਹੜਾ ਪੁਲਿਸ ਨੂੰ ਕਰਨੇ ਪੈ ਜਾਂਦੇ ਨੇ। ਪਰ ਕੀ ਹੁੰਦਾ ਕੀ ਹੈ ਵੀ ਅਸੀਂ ਟੋਲ ਨਹੀਂ ਦੇਣਾ। ਤੇ ਜਿਹੜਾ ਇਹ ਨਵਾਂ ਜਿਹੜਾ ਪਲਾਨ ਆ ਉਹ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ, ਤਾਂ ਤੁਹਾਡੀ ਕਿੰਨੀ ਕੁ ਜੇਬ ਦੇ ਉੱਪਰ ਬਚਤ ਹੋ ਸਕਦੀ ਹੈ, ਇਹਦਾ ਫਾਇਦਾ ਕਿੰਨਾ ਕੁ ਹੈ? ਰੁਪਾਣਾ ਜੀ, ਆਪਾਂ ਜੇਕਰ ਕਿਉਂਕਿ ਨਾ ਸਾਡੇ ਕੋਲ ਆਪਾਂ ਰੋਜ਼ ਹੀ ਜਦੋਂ Bolda Punjab ਜ਼ਿਕਰ ਕਰਦੇ ਹਾਂ, ਸਾਡੇ ਕੋਲ ਸਵਾਲ ਵੀ ਲੋਕਾਂ ਦੇ ਆਉਂਦੇ ਨੇ, ਇਸ ਕਰਕੇ ਇਸ ਨੂੰ ਲੈ ਕੇ ਵੀ ਕੁਝ ਸਵਾਲ ਨੇ ਲੋਕਾਂ ਦੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਨੇ ਵੀ ਸਾਨੂੰ ਜਿਹੜਾ ਕਿੰਨੀ ਕੁ ਬਚਤ ਹੋ ਸਕਦੀ ਹੈ ਕਿ ਅਸੀਂ ਤਾਂ ਰੋਜ਼ ਟੋਲ ਤਾਂ ਨਾ ਦੇ ਰਹੇ ਹਾਂ, ਜੇਕਰ ਤਿੰਨ ਹਜ਼ਾਰ ਰੁਪਏ ਦਾ ਅਸੀਂ ਪਲਾਨ ਲੈ ਲੈਂਦੇ ਹਾਂ, ਪਲਾਨ ਹੀ ਸਮਝੀ ਆਪਾਂ ਇਹ ਲੈ ਲੈਂਦੇ ਹਾਂ, ਤੇ ਸਾਨੂੰ ਕੋਈ ਆਮ ਲੋਕਾਂ ਨੂੰ ਕੋਈ ਫਾਇਦਾ ਹੋਊਗਾ ਕਿ ਸਾਡੀ ਕੋਈ ਬਚਤ ਹੋਊਗੀ, ਜਾਂ ਫਿਰ ਆਪਾਂ ਸਮਝੀਏ ਵੀ ਇਹ ਲੈਣਾ ਜ਼ਰੂਰੀ ਹੈ ਜਾਂ ਕੰਪਲਸਰੀ ਹੋ ਜਾਵੇਗਾ?
ਹੂੰ ਦੇਖੋ, ਪਹਿਲੀ ਗੱਲ ਤਾਂ ਤੁਹਾਡੇ ਯਾਦ ਹੋਣਾ ਕਿ ਜਦੋਂ ਫਾਸਟੈਗ ਚਲਾਇਆ ਸੀ, ਅੱਜ ਤੱਕ ਫਾਸਟੈਗ ਕਿਤੇ ਲਾਜ਼ਮੀ ਨਹੀਂ, ਠੀਕ ਹੈ, ਕੰਪਲਸਰੀ ਨਹੀਂ ਕੀਤਾ ਗਿਆ ਕਿ ਤੁਸੀਂ ਫਾਸਟੈਗ ਲੈਣਾ।
ਹੂੰ ਹੂੰ ਬਿਲਕੁਲ। ਹੂੰ
ਹਾਂ, ਇਹ ਗੱਲ ਜ਼ਰੂਰ ਹੈ ਕਿ ਜੇ ਕਿਸੇ ਟੋਲ ਪਲਾਜ਼ੇ ਦੇ ਉੱਪਰ ਛੇ ਲਾਈਨਾਂ ਨੇ ਤਾਂ ਤੁਹਾਨੂੰ ਕੈਸ਼ ਲਈ ਇੱਕ ਲਾਈਨ ਹੈਗੀ ਹੈ, ਚਾਰ ਫਾਸਟੈਗ ਤੇ ਚੱਲ ਰਹੀਆਂ ਨੇ।
ਹੂੰ
ਤੁਸੀਂ ਆਪਣੀ ਬਚਤ ਦੇ ਲਈ ਫਾਸਟੈਗ ਲੈ ਰਹੇ ਹੋ।
ਓਕੇ।
ਜੇ ਤੁਹਾਡਾ, ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਜਦੋਂ ਨਿਤਿਨ ਗਡਕਰੀ ਵਾਲੀ ਆਪਾਂ ਬਾਈਟ ਸੁਣਾਈ, ਉਸ ਤੋਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜੇਕਰ ਤੁਸੀਂ ਫਾਸਟੈਗ ਲੈਂਦੇ ਹੋ ਤਾਂ ਤੁਹਾਨੂੰ ਟੋਲ ਟੈਕਸ ਕ੍ਰਾਸ ਕਰਨ ਦੇ ਲਈ ਤੁਹਾਡੇ ਸੱਤਰ ਅੱਸੀ ਰੁਪਏ ਲੱਗਦੇ ਆ, ਪੈਂਹਠ ਸੱਤਰ ਦੇ ਆਸ-ਪਾਸ।
ਹੂੰ
ਤੇ ਜਦੋਂ ਤੁਹਾਡੇ ਕੋਲ ਫਾਸਟੈਗ ਨਹੀਂ, ਤੁਸੀਂ ਕੈਸ਼ ਕਟਾ ਰਹੇ ਹੋ, ਤਾਂ ਫਿਰ ਕਿਤੇ ਸੌ ਰੁਪਈਆ ਤੇ ਕਿਤੇ ਇੱਕ ਸੌ ਦਸ ਰੁਪਏ ਟ੍ਰਿਪ ਦੇ ਆ।
ਹੂੰ
ਜਿਹੜੇ ਉਹ ਚਾਲੀ ਪੰਤਾਲੀ ਰੁਪਈਏ, ਪੈਂਤੀ ਚਾਲੀ ਪੰਤਾਲੀ ਰੁਪਏ ਜਿਹੜੇ ਉਹ ਬਚਤ ਹੈ, ਉਹ ਬਚਤ ਤੁਹਾਡੀ ਹੈ।
ਜੀ ਜੀ, ਉਹ ਬਿਲਕੁਲ।
ਹੁਣ ਇੱਕ ਵਨ ਸਾਈਡ ਹੋ ਗਿਆ, ਫਿਰ ਜਿਹੜਾ ਟੋਲ ਤੁਸੀਂ ਕ੍ਰਾਸ ਕਰਕੇ ਜਾ ਰਹੇ ਹੋ ਤਾਂ ਉਹ ਕ੍ਰਾਸ ਕਰਕੇ ਵਾਪਸ ਵੀ ਆਣਾ।
ਹੂੰ ਬਿਲਕੁਲ ਹੋ ਗਿਆ।
ਇੱਕ ਸਾਈਡ ਤੋਂ ਚਾਲੀ ਰੁਪਏ ਹੋ ਗਏ ਤੇ ਦੋਵਾਂ ਤੋਂ ਅੱਸੀ ਰੁਪਏ।
ਅੱਸੀ ਰੁਪਏ ਅੱਸੀ ਰੁਪਏ, ਠੀਕ ਹੈ।
ਜੇ ਤੁਸੀਂ ਇੱਕ ਦਿਨ 'ਚ ਤਿੰਨ ਟੋਲ ਕ੍ਰਾਸ ਕਰ ਰਹੇ ਹੋ ਜਾਂ ਦੋ ਟੋਲ ਕ੍ਰਾਸ ਕਰ ਰਹੇ ਹੋ, ਹੁਣ ਤੁਸੀਂ ਇਹ ਲਾ ਲਓ, ਜੇ ਪੰਜਾਬ ਦੀ ਗੱਲ ਕਰੀਏ, ਜੇ ਤੁਸੀਂ ਚੰਡੀਗੜ੍ਹ ਤੋਂ ਬਠਿੰਡੇ ਜਾਣਾ ਹੈ, ਤੁਹਾਨੂੰ ਪੰਜ ਟੋਲ ਪਲਾਜ਼ਾ ਪੈਂਦੇ ਆ, ਪੰਜ ਟੋਲ ਪਲਾਜ਼ਾ ਪੈਂਦੇ ਆ।
ਹੂੰ ਬਿਲਕੁਲ।
ਕਿਸੇ ਟੋਲ ਪਲਾਜ਼ਾ ਤੇ ਡੇਢ ਸੌ ਰੁਪਈਆ ਨਗਦੀ ਹੈ ਤੇ ਕਿਸੇ ਦੇ ਉੱਪਰ ਸੌ ਰੁਪਈਆ।
ਹੂੰ
ਜੇ ਆਪਾਂ ਸੌ ਰੁਪਈਆ ਵੀ ਅਪਰੋਕਸੀਮੇਟਲੀ ਚੱਲੀਏ ਤਾਂ ਪੰਜ ਟੋਲ ਪੰਜ ਸੌ ਜਾਣ ਤੇ ਪੰਜ ਸੌ ਆਉਣ, ਇੱਕ ਹਜ਼ਾਰ ਰੁਪਈਆ ਹੋ ਗਿਆ।
ਹੂੰ ਬਿਲਕੁਲ।
ਤੇ ਜੇਕਰ ਤੁਸੀਂ ਉਹੀ ਟੋਲ ਪਲਾਜ਼ੇ ਫਾਸਟੈਗ ਤੇ ਚਲਾਓਗੇ ਤਾਂ ਤੁਹਾਡਾ ਸਾਰਾ ਹੀ ਜਿਹੜਾ ਹੈਗਾ ਪੰਜ ਸੌ ਛੇ ਸੌ ਦੇ ਅਪਰੋਕਸੀਮੇਟ, ਹੁਣ ਪੰਜ ਸੌ ਰੁਪਏ ਬਚ ਗਿਆ ਤੁਹਾਨੂੰ ਆਸ ਪਾਸ।
ਹੂੰ ਯਾਨੀ ਕਿ ਅੱਧ ਭੱਗ ਦੇ ਲਗਭਗ ਬਚ ਗਿਆ ਆਪਣਾ।
ਹੁਣ ਬਹੁਤ ਲੋਕ ਅਜਿਹੇ ਆ ਜਿਹੜੇ ਬਠਿੰਡੇ ਤੋਂ ਚੰਡੀਗੜ੍ਹ ਸਫ਼ਰ ਕਰਦੇ ਆ, ਮਹੀਨੇ 'ਚ ਦਸ ਵਾਰ ਵੀ ਸਫ਼ਰ ਕਰਦੇ ਆ ਉਹ ਲੋਕ, ਤਾਂ ਉਹਨਾਂ ਲੋਕਾਂ ਲਈ ਬਚਤ ਆ।
ਹੂੰ
ਤਾਂ ਇਸੇ ਕਰਕੇ ਜਿਹੜਾ ਤਿੰਨ ਹਜ਼ਾਰ ਰੁਪਏ ਦੀ ਗੱਲ ਕਰ ਰਹੇ ਆਪਾਂ, ਇਹ ਸਿਰਫ ਬਚਤ ਹੈ, ਕਿਸੇ ਲਈ ਜ਼ਰੂਰੀ ਨਹੀਂ, ਕਿਸੇ ਲਈ ਕੰਪਲਸਰੀ ਨਹੀਂ ਹੈ ਕਿ ਲਓ।
ਅੱਛਾ, ਇੱਕ ਹੂੰ ਹੂੰ
ਜਦੋਂ ਕਿਸੇ ਲੋਕਾਂ ਨੂੰ ਇਹ ਗੱਲ ਪਤਾ ਲੱਗ ਗਿਆ ਕਿ ਮੈਂ ਤਾਂ ਜੀ ਚੰਡੀਗੜ੍ਹ ਤੋਂ ਬਠਿੰਡੇ ਇੱਕ ਦਿਨ ਦੇ ਇੱਕ ਮਹੀਨੇ 'ਚ ਦਸ ਚੱਕਰ ਲਾ ਰਿਹਾ ਤੇ ਮੇਰੇ ਤਾਂ ਇੱਕ ਦਿਨ ਹਜ਼ਾਰ ਰੁਪਏ ਨੂੰ ਮੇਰੇ ਤਾਂ ਦਸ ਹਜ਼ਾਰ ਰੁਪਏ ਲੱਗ ਜਾਂਦਾ, ਤੇ ਉਹ ਫਿਰ ਤਿੰਨ ਹਜ਼ਾਰ ਰੁਪਏ ਲੈ ਕੇ ਕਿਉਂ ਨਾ ਪੰਜ ਛੇ ਮਹੀਨੇ ਲੱਗੇਗਾ ਉਹ।
ਹੂੰ ਇੱਕ ਕਿਰਪਾਨ ਜੀ, ਹੋਰ ਵੀ ਦਰਸ਼ਕਾਂ ਦੇ ਮਨ ਦੇ ਵਿੱਚ ਹੋਊਗਾ, ਸਿਰਫ ਇਹ ਨੈਸ਼ਨਲ ਹਾਈਵੇ ਤੇ ਜਿਹੜਾ ਯੂਜ਼ ਹੋਵੇਗਾ ਜਾਂ ਵੱਖ-ਵੱਖ ਸੂਬਿਆਂ ਦੇ ਵਿੱਚ ਜਿਹੜੇ ਟੋਲ ਪਲਾਜ਼ਾ ਲੱਗੇ ਹੋਏ ਨੇ, ਕਿ ਉੱਥੇ ਵੀ ਜਿਹੜਾ ਇਸ ਦੀ ਵਰਤੋਂ ਹੋ ਸਕਦੀ ਹੈ?
ਦੇਖੋ, ਆਲ ਓਵਰ ਇੰਡੀਆ ਜਿੰਨੇ ਰਾਜਮਾਰਗ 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 ਮਤਲਬ ਸਟੇਟ ਦੀਆਂ ਸੜਕਾਂ ਤੇ ਜਿੰਨੇ ਟੋਲ ਟੈਕਸ ਸਟੇਟ ਦੀਆਂ ਸੜਕਾਂ ਤੇ ਲੱਗੇ ਆ, ਉਸ ਤੋਂ ਬਾਅਦ ਜਿੰਨੇ ਨੈਸ਼ਨਲ ਮਾਰਗ, ਉਸ ਤੋਂ ਬਾਅਦ ਜਿੰਨੇ ਐਕਸਪ੍ਰੈਸਵੇ, ਆਲ ਓਵਰ ਇੰਡੀਆ 'ਚ ਜਿੱਥੇ ਟੋਲ ਪਲਾਜ਼ਾ ਬਣਿਆ ਹੋਇਆ, ਇਹ ਉੱਥੇ ਵੈਲਿਡ ਹੋਏ।
ਹਾਂ ਹੂੰ ਅੱਛਾ ਹੂੰ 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 ਅ, ਬਿਲਕੁਲ ਰੁਪਾਣਾ ਜੀ, ਜਿਵੇਂ ਤੁਸੀਂ ਸਾਰੀ ਜਾਣਕਾਰੀ ਜਿਹੜੀ ਦੱਸੀ ਹੈ ਵੀ ਤਿੰਨ ਹਜ਼ਾਰ ਰੁਪਏ ਦੇ ਵਿੱਚ ਕਿਸ ਤਰ੍ਹਾਂ ਆਪਾਂ ਜਿਹੜਾ ਉਸ ਨੂੰ ਬਚਤ ਦੇ ਘਰ ਦੇ ਵਿੱਚ ਲੈ ਕੇ ਆ ਸਕਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿਹੜੇ ਸਫ਼ਰ ਦੀ ਗੱਲ ਕਰਦੇ ਆ ਆਪਾਂ, ਕਿਉਂਕਿ ਹਰ ਇੱਕ ਇਨਸਾਨ ਦੇ ਕੋਲ ਗੱਡੀ ਹੈ, ਕਿਉਂਕਿ ਇਹ ਸੋਚਦਾ ਵੀ ਅਸੀਂ ਟੋਲ ਪਲਾਜ਼ਾ ਤੋਂ ਕਿਵੇਂ ਬਚਿਆ ਜਾ ਸਕਦਾ। ਕਈ ਵਾਰ ਤਾਂ ਤੇਲ ਵੱਧ ਲੱਗ ਜਾਂਦਾ ਤੇ ਰਸਤਾ ਲੰਬਾ ਹੁੰਦਾ, ਕਹਿੰਦਾ ਚਲੋ ਟੋਲ ਬਚਾ ਲਓ, ਪਰ ਤੇਲ ਵੱਧ ਲੱਗ ਜਾਏ ਕੋਈ ਦਿੱਕਤ ਨਹੀਂ ਹੈ।
ਹੂੰ
ਤੁਸੀਂ ਜਿਹੜਾ ਜ਼ਿਕਰ ਕੀਤਾ, ਇਹਨੂੰ ਖਰੀਦਿਆ ਕਿਵੇਂ ਜਾ ਸਕਦਾ ਤੇ ਇਹਦਾ ਪ੍ਰੋਸੈਸ ਕੀ ਹੋ ਗਿਆ, ਕਿ ਕਿਹੜੀ ਸਾਈਟ ਤੇ ਜਾ ਕੇ ਆਪਾਂ ਇਹਨੂੰ ਸਾਰਾ ਜਿਹੜਾ ਪ੍ਰੋਸੈਸ ਕਰ ਸਕਦੇ ਹਾਂ ਇਹਦਾ?
ਦੇਖੋ, ਇਹ ਹੈਗਾ ਵੀ ਇਹ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਹੋਏਗਾ।
ਹੂੰ ਹੂੰ
ਜਿਸ ਦਿਨ ਤੁਸੀਂ ਇਹਨੂੰ ਖਰੀਦੋਗੇ ਉਸ ਦਿਨ ਤੋਂ ਇੱਕ ਸਾਲ ਦੀ ਵੈਲਿਡਿਟੀ ਹੋਏਗੀ ਇਹਦੀ।
ਹੂੰ
ਤੁਸੀਂ ਪੰਦਰਾਂ ਅਗਸਤ ਨੂੰ ਖਰੀਦ ਲਓ, ਸੋਲਾਂ ਨੂੰ ਖਰੀਦ ਲਓ, ਮਤਲਬ ਕਿ ਜਿਹੜੀ ਲਾਂਚਿੰਗ ਹੈ ਇਹਦੀ ਉਹ ਪੰਦਰਾਂ ਅਗਸਤ ਤੋਂ ਸ਼ੁਰੂ ਹੋ ਜਾਏਗੀ।
ਓਕੇ।
ਉਸ ਤੋਂ ਬਾਅਦ ਜਦੋਂ ਮਰਜ਼ੀ ਤੁਸੀਂ ਅਗਲੇ ਜਿਹੜੀ ਉਹਨੂੰ ਆ ਖਰੀਦ ਸਕਦੇ ਹੋ। ਉਸ ਤੋਂ ਬਾਅਦ ਆਪਾਂ ਲੈਣਾ ਕਿਵੇਂ ਆ? ਤੁਸੀਂ ਆਪਣੇ ਮੋਬਾਈਲ ਦੇ ਐਪ ਤੋਂ ਲੈ ਲਓ, ਇਹ ਤੁਹਾਨੂੰ ਜਿਹੜਾ ਪਰਿਵਹਨ ਐਪ ਆ ਉਸ ਤੋਂ ਵੀ ਮਿਲ ਜਾਏਗਾ।
ਹੂੰ
ਜਿਹੜੀਆਂ ਵੱਖ-ਵੱਖ ਜਿਹੜੀਆਂ ਆਪਣੇ ਫਾਸਟੈਗ ਦੀ ਐਪ ਆ ਉਸ ਤੇ ਵੀ ਇਹਦਾ ਆਪਸ਼ਨ ਆ ਸਕਦੀ ਹੈ, ਜਾਂ ਜਿਹੜੀ ਟੋਲ ਦੀ ਐਪ ਆ, ਜਾਂ ਜਿਹੜੀ ਭਾਰਤ ਸਰਕਾਰ ਦੇ ਜਿੰਨੀਆਂ ਵੀ ਜਿੱਥੋਂ ਜਿੱਥੋਂ ਹੁਣ ਆਪਾਂ ਨੂੰ ਫਾਸਟੈਗ ਦੀ ਅਵੇਲੇਬਿਲਟੀ ਹੈ।
ਇੱਕ ਰਾਸ਼ਟਰੀ ਮਾਰਗ ਦੀ ਐਪ ਵੀ ਉਸ ਤਰ੍ਹਾਂ। ਹੂੰ
ਦੇਖੋ, ਤੁਹਾਨੂੰ ਫਾਸਟੈਗ ਹਰ ਇੱਕ ਬੈਂਕ 'ਚੋਂ ਅਵੇਲੇਬਿਲਟੀ ਹੈ, ਤੇ ਉਸ ਤੋਂ ਬਾਅਦ ਜਿੰਨੀਆਂ ਵੀ ਹੋਰ ਫਾਈਨੈਂਸ਼ੀਅਲ ਜਿਹੜੀਆਂ ਅਦਾਰੇ ਹੈਗੇ ਆ, ਹਰ ਇੱਕ ਦੇ ਉੱਪਰ ਤੁਹਾਨੂੰ ਉਹਦੀ ਅਵੇਲੇਬਿਲਟੀ ਹੈਗੀ ਆ, ਤਾਂ ਉਹੀ ਜਗ੍ਹਾ ਤੋਂ ਜਿਹੜਾ ਇਹ ਪਾਸ ਆ ਉਹਦੀ ਅਵੇਲੇਬਿਲਟੀ ਤੁਹਾਨੂੰ ਮਿਲ ਸਕਦੀ ਹੈ।
ਹੂੰ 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 ਜਿਵੇਂ ਤੁਸੀਂ ਹੈਵੀ ਗੱਡੀਆਂ ਦੀ ਗੱਲ ਕੀਤੀ ਆ, ਉਹ ਹੈਵੀ ਗੱਡੀਆਂ ਤੇ ਨਹੀਂ ਯੂਜ਼ ਹੋਵੇਗਾ, ਸਿਰਫ ਜਿਹੜੇ ਘਰੇਲੂ ਗੱਡੀਆਂ ਗੱਡੀਆਂ ਨੇ, ਜਿਵੇਂ ਕਿਸੇ ਕੋਲ ਕਾਰ ਹੈ, ਕਿਸੇ ਕੋਲ ਜੀਪ ਹੈ, ਸਿਰਫ ਉਹੀ ਯੂਜ਼ ਕਰ ਸਕਦਾ ਹੈ, ਜਾਂ ਫਿਰ ਜਿਨ੍ਹਾਂ ਕੋਲ ਟਰੱਕ ਹੈ ਜਾਂ ਹੈਵੀ ਗੱਡੀਆਂ ਨੇ, ਕਿ ਉਹ ਵੀ ਇਸ ਚੀਜ਼ ਦਾ ਲਾਭ ਲੈ ਸਕਦੇ ਨੇ?
ਦੇਖੋ, ਪਹਿਲੀ ਗੱਲ ਤਾਂ ਇਹ ਕਿ ਦਰਸ਼ਕਾਂ ਦਾ ਇੱਕ ਸਵਾਲ ਸੀ ਜਿਹੜਾ ਤੁਸੀਂ ਕੀਤਾ ਹੈ, ਦਰਸ਼ਕਾਂ ਦੇ ਸਵਾਲ ਮੈਨੂੰ ਵੀ ਇੱਕ ਵਾਰ ਸਵੇਰੇ ਫੋਨ ਆਇਆ ਸੀ ਦਾ।
ਹੂੰ ਹੂੰ
ਜਿਹੜੀ ਘਰੇਲੂ ਗੱਡੀ ਹੈ, ਜਿੰਨੀਆਂ ਗੱਡੀਆਂ ਆਪਾਂ ਘਰ ਵਰਤਦੇ ਆ ਉਹਨੂੰ ਘਰੇਲੂ ਗੱਡੀ ਕਿਹਾ ਜਾਏਗਾ, ਠੀਕ ਹੈ।
ਅੱਛਾ, ਘਰ ਦੇ। ਓਕੇ।
ਨਿੱਜੀ ਵਾਹਨ ਸਿਰਫ ਕਾਰ, ਚਾਹੇ ਉਹ ਜ਼ਰੂਰੀ ਨਹੀਂ ਕਿ ਜੇ ਮੰਨ ਲਓ ਕਿਸੇ ਕੋਲ ਇਨੋਵਾ ਤਾਂ ਉਹਨੂੰ ਟੈਕਸੀ ਗਿਣਿਆ ਜਾਏਗਾ।
ਹੂੰ
ਅੱਜ ਕੱਲ੍ਹ ਲੋਕਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਘਰਾਂ 'ਚ ਵੀ ਹੈ, ਪਰ ਟਰੱਕ, ਬੱਸ ਜਿਹੜੇ ਹੈਗੇ ਸਾਰੇ ਜਿਹੜੇ ਆ ਟੈਕਸੀ ਵਾਹਨ 'ਚ ਆਉਂਦੇ ਨੇ, ਇਹਨਾਂ ਦੇ ਉੱਪਰ ਇਹ ਯੂਜ਼ ਨਹੀਂ ਹੋਏਗਾ।
ਹੂੰ
ਸਿਰਫ ਘਰੇਲੂ ਗੱਡੀਆਂ ਤੇ ਜਿਹੜਾ ਯੂਜ਼ ਹੋਏਗਾ। ਇਸ ਤੋਂ ਬਾਅਦ ਜਿਹੜੀ ਹੈਗੇ ਦੂਜੀਆਂ ਗੱਡੀਆਂ, ਉਹਨਾਂ ਦੇ ਉੱਪਰ ਜੋ ਪਹਿਲਾਂ ਰੇਟ ਲੱਗ ਰਿਹਾ ਉਹੀ ਲੱਗੇਗਾ।
ਰੁਪਾਣਾ ਜੀ, ਹੁਣ ਜਿਹੜੇ ਲੋਕਾਂ ਦੇ ਲਗਾਤਾਰ ਜਿਹੜੇ ਸਵਾਲ ਆ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦੇ ਘਰਾਂ ਦੇ ਵਿੱਚ ਦੋ ਦੋ ਕਾਰਾਂ ਨੇ ਇੱਕ ਪਰਿਵਾਰ ਦੇ ਕੋਲ, ਕੀ ਉਹ ਫਾਸਟ ਟੈਗ ਦੀ ਗੱਲ ਕੀਤੀ ਹੈ ਜਿਹੜਾ ਤੁਸੀਂ ਤਿੰਨ ਹਜ਼ਾਰ ਰੁਪਏ ਦਾ ਪਲਾਨ ਕਹਿ ਰਹੇ ਹੋ, ਕਿ ਉਹ ਦੋਨਾਂ ਕਾਰਾਂ ਦੇ ਵਿੱਚ ਯੂਜ਼ ਕਰ ਸਕਦਾ ਜਾਂ ਫਿਰ ਸਿੰਗਲ ਕਾਰ ਦੇ ਵਿੱਚ ਯੂਜ਼ ਹੋਵੇਗਾ ਉਹ?
ਦੇਖੋ, ਉਹ ਤਾਂ ਜੋ ਹਾਲ ਦੀ ਘੜੀ ਭਾਰਤ ਸਰਕਾਰ ਕਹਿ ਰਹੀ ਹੈ ਕਿ ਇੱਕ ਕਾਰ ਦੇ ਵਿੱਚ ਜਿਸ ਗੱਡੀ ਦਾ ਜਿਸ ਕਾਰ ਦਾ ਨੰਬਰ ਦਿਓਗੇ ਉਸੇ ਕਾਰ ਤੇ ਵਰਤੋਂ ਹੋਏਗੀ, ਦੂਜੇ ਹਾਂ ਨੰਬਰ।
ਅੱਛਾ, ਨੰਬਰ ਅਟੈਚ ਹੋਊਗਾ ਨਾਲ।
ਅੱਜ ਕੱਲ੍ਹ ਤੁਸੀਂ ਜਿਹੜਾ ਫਾਸਟੈਗ ਹੈ, ਫਾਸਟੈਗ ਦਾ ਮੈਂ ਦੇਖਿਆ ਕਿ ਲੋਕਾਂ ਨੇ ਮੋਬਾਈਲ ਨੰਬਰਾਂ ਤੇ ਵੀ ਲਿਆ ਹੋਇਆ, ਕਈ ਲੋਕਾਂ ਨੇ ਸਕੂਟਰ ਮੋਟਰਸਾਈਕਲ ਦੇ ਨੰਬਰ ਤੇ ਫਾਸਟੈਗ ਲਿਆ ਹੋਇਆ।
ਹੂੰ ਹੂੰ ਬਿਲਕੁਲ।
ਪਰ ਜਿਹੜਾ ਇਹ ਪਾਸ ਹੋਏਗਾ, ਇਹ ਪਾਸ ਸਿਰਫ ਤਾਂ ਸਿਰਫ ਇੱਕੋ ਜਿਹੜੀ ਗੱਡੀ ਤੇ ਲਾਓਗੇ ਉਸੇ ਗੱਡੀ ਤੇ ਵਰਤੇ ਜਾਏਗਾ, ਬਕਾਇਦਾ ਉਹਦਾ ਨੰਬਰ ਜਿਹੜਾ ਹੈਗਾ ਸਾਰਾ ਉਹ ਪਏਗਾ, ਹੋਰ ਕਿਸੇ ਗੱਡੀ ਦੇ ਉੱਪਰ ਜਿਹੜਾ ਉਹ ਨਹੀਂ ਪਏਗਾ। ਇੱਕ ਗੱਲ ਜ਼ਰੂਰ ਹੈ ਕਿ ਲੋਕਾਂ ਨੂੰ ਇਹ ਗੱਲ ਅਪੀਲ ਹੈ ਕਿ ਜਦੋਂ ਕੋਈ ਚੀਜ਼ ਆਨਲਾਈਨ ਉਪਲਬਧ ਹੁੰਦੀ ਹੈ ਤਾਂ ਜਿਹੜੇ ਦੋ ਨੰਬਰ ਦਾ ਕੰਮ ਕਰਨ ਵਾਲੇ ਹੈਕਰ ਨੇ ਤਾਂ ਉਹ ਸਰਗਰਮ ਹੋ ਜਾਂਦੇ ਆ, ਕਿਉਂਕਿ ਲੋਕਾਂ 'ਚ ਇੱਕ ਹੋੜ ਹੁੰਦੀ ਹੈ ਵੀ ਯਾਰ ਆਹ ਚੀਜ਼ ਨਵੀਂ ਆਈ ਆ, ਮੈਂ ਵੀ ਲੈਣੀ ਹੈ, ਮੈਂ ਵੀ।
ਹੂੰ ਹੂੰ ਉਹ
ਆਪਾਂ ਦੇਖਦੇ ਹਾਂ ਕਿ ਜਦੋਂ ਨਵੀਂ ਕੋਈ ਚੀਜ਼ ਲਾਂਚ ਹੋਣ ਵਾਲੀ ਹੁੰਦੀ ਹੈ ਤੇ ਲੋਕਾਂ ਦੀਆਂ ਲਾਈਨਾਂ ਲੱਗ ਜਾਂਦੀਆਂ ਨੇ।
ਹੂੰ ਬਿਲਕੁਲ।
ਤਾਂ ਇਸ ਹਾਂ ਬਿਲਕੁਲ, ਤਾਂ ਇਹ ਜਲਦੀ ਜਾਲ 'ਚ ਫਸੇ।
ਉਹ ਫਿਰ ਫਿਰ ਜਲਦੀ ਜਾਲ 'ਚ ਫਸ ਜਾਂਦੇ ਆ ਲੋਕ।
ਜਦੋਂ ਵੀ ਇਹ ਚੀਜ਼ ਖਰੀਦਣੀ ਆ, ਅਧਿਕਾਰਤ ਪਲੇਟਫਾਰਮ ਤੇ, ਕੋਈ ਚਾਹੇ ਬੈਂਕ ਹੈ, ਚਾਹੇ ਉਹਦੇ 'ਚ ਜਿਵੇਂ ਆਪਾਂ ਲਾ ਲਓ ਵੀ ਕੋਈ ਸਟੋਰ ਹੈ, ਆਨਲਾਈਨ ਸਟੋਰ ਹੈ, ਜਾਂ ਕੋਈ ਭਾਰਤ ਸਰਕਾਰ ਦੀਆਂ ਵੈਬਸਾਈਟਾਂ ਨੇ ਸਰਕਾਰੀ, ਉਹਨਾਂ ਤੋਂ ਖਰੀਦਿਆ ਜਾਵੇ।
ਹੂੰ
ਕਿਸੇ ਐਵੇਂ ਫਾਲਤੂ ਇੱਧਰ ਉੱਧਰ ਦੇ ਜਾਲਾਂ ਵਿੱਚ ਫਸਣ ਦੀ ਲੋੜ ਨਹੀਂ। ਇਹ ਨਾ ਹੋਵੇ ਕਿ ਆਪਾਂ ਇੱਕ ਹੋਰ ਵੀ ਦੇ ਕਈ ਵਾਰ ਦੇਖਿਆ ਕਿ ਕੁਝ ਲੋਕਾਂ ਦੇ ਪਿੱਛੇ ਜੇ ਸ਼ਿਕਾਇਤਾਂ ਇਹ ਆਈਆਂ ਸੀਗੀਆਂ ਵੀ ਮੇਰੀ ਗੱਡੀ ਘਰ ਖੜੀ ਹੈ ਤੇ ਮੇਰਾ ਫਾਸਟੈਗ ਜਿਹੜੇ ਪੈਸੇ ਬੈਂਕ ਚੋਂ ਮੈਸੇਜ ਆ ਗਿਆ ਵੀ ਪੈਸੇ ਕੱਟੇ ਗਏ।
ਤੇ ਫਾਂ ਫਾਸਟੈਗ ਕੱਟਿਆ ਜਾ ਰਿਹਾ।
ਤਾਂ ਉਹ ਕਈ ਲੋਕਾਂ ਦੀਆਂ ਤਾਂ ਸੱਚਾਈ ਇਹ ਨਿਕਲੀ ਆ ਬਾਅਦ ਦੇ ਵਿੱਚ ਜਦੋਂ ਕਲੀਅਰ ਕੀਤਾ ਕਿ ਗੱਡੀ ਤੁਹਾਡੀ ਤਿੰਨ ਦਿਨ ਪਹਿਲਾਂ ਨਿਕਲੀ ਸੀ, ਉਦੋਂ ਤੁਹਾਡਾ ਸਰਵਰ ਡਾਊਨ ਸੀ, ਤੁਹਾਨੂੰ ਮੈਸੇਜ ਨਹੀਂ ਆਇਆ।
ਹੂੰ ਉਹ ਹੂੰ
ਜਦੋਂ ਸਰਵਰ ਚੱਲਿਆ ਬੈਂਕ ਦਾ ਤੇ ਤੀਜੇ ਦਿਨ ਤੁਹਾਨੂੰ ਮੈਸੇਜ ਆ ਗਿਆ।
ਤਾਂ ਮੈਂ
ਨਾ ਤੁਸੀਂ ਡੇਟ ਪੜ੍ਹੀ ਤੇ ਨਾ ਉਹਨਾਂ ਨੇ ਇਹ ਦੱਸਿਆ ਵੀ ਤੁਸੀਂ ਇੰਨੇ ਦਿਨ ਪਹਿਲਾਂ ਨਿਕਲੇ ਸੀਗੇ।
ਬਿਲਕੁਲ ਬਿਲਕੁਲ
ਉਹਨਾਂ ਨੇ ਸਿਰਫ ਤੁਹਾਡੇ ਪੈਸੇ ਕੱਟਣ ਦੇ ਪੈਸੇ ਪਾਤੇ ਵੀ ਆਹ ਗੱਡੀ ਨਿਕਲੀ, ਫਾਸਟੈਗ ਦੇ ਪੈਸੇ ਕੱਟ ਗਏ। ਜਦੋਂ ਉਹ ਸਾਰਾ ਦੇਖਿਆ, ਉਹ ਕਹਿੰਦੇ ਜੀ ਤਾਂ ਜੋ ਤਿੰਨ ਦਿਨ ਤੁਸੀਂ ਪਹਿਲਾਂ ਗਏ ਸੀਗੇ ਜਲੰਧਰ ਤੋਂ ਲੁਧਿਆਣੇ, ਤਾਂ ਉਸ ਦਿਨ ਤੁਸੀਂ ਨਿਕਲੇ ਸੀ, ਉਸ ਦਿਨ ਤੇ ਮੈਸੇਜ ਤੁਹਾਨੂੰ ਅੱਜ ਆਇਆ।
ਤਾਂ ਕੱਟਿਆ।
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ, ਇਹ ਚੀਜ਼ਾਂ ਕਾਫੀ ਧੋਖਾਧੜੀ ਵੀ, ਇਹੋ ਜਿਹੀ ਗੱਲ ਨਹੀਂ ਵੀ ਸੱਚਾਈ ਹੈ, ਕੁਝ ਲੋਕਾਂ ਨਾਲ ਧੋਖਾਧੜੀ ਹੋਈ ਵੀ ਹੈ ਕਈ ਲੋਕਾਂ ਨਾਲ, ਕਈ ਲੋਕਾਂ ਦੀਆਂ ਸ਼ਿਕਾਇਤਾਂ ਵੀ ਆਈਆਂ, ਕਈ ਲੋਕ ਨੇ ਉਸ ਤੋਂ ਬਾਅਦ ਜਿਹੜੇ ਐਨ ਐਚ ਏ ਦੇ ਜਾਂ ਜਿਹੜੇ ਹੋਰ ਵੀ ਆ ਉਹਨਾਂ ਕੋਲ ਗਏ ਵੀ ਆ, ਉਹਨਾਂ ਦੇ ਮਸਲੇ ਹੱਲ ਵੀ ਹੋਏ ਆ।
ਹੂੰ ਬਿਲਕੁਲ।
ਪਰ ਇਹ ਜਿਹੜੀ ਹੁਣ ਇਹ ਤਿੰਨ ਹਜ਼ਾਰ ਰੁਪਏ ਵਾਲਾ ਜਿਹੜਾ ਪਾਸ ਹੈ, ਇਹ ਲੋਕਾਂ ਲਈ ਫਾਇਦੇਮੰਦ ਵੀ ਹੈਗਾ। ਮੈਂ ਤਾਂ ਕਹਿੰਦਾ ਵੀ ਜਿਹੜਾ ਵਿਅਕਤੀ ਇੱਕ ਮਹੀਨੇ ਦੇ ਵਿੱਚ ਇਹ ਲਾ ਲਓ ਵੀ ਪੰਜ ਸੌ ਰੁਪਏ ਦਾ ਵੀ ਪੰਜ ਸੌ ਰੁਪਇਆ ਵੀ ਟੋਲ ਦਿੰਦਾ, ਉਹਦੇ ਲਈ ਵੀ ਬੈਨੀਫਿਟ ਹੈ।
ਹੂੰ
ਬਾਰਾਂ ਪੰਜ ਸੱਠ, ਛੇ ਹਜ਼ਾਰ ਰੁਪਇਆ ਸਾਲ ਦਾ ਹੋ ਗਿਆ।
ਰਬਾਣਾ ਸਮਾਂ ਰਬਾਣਾ ਸਮਾਂ ਵੀ ਤਾਂ ਬਚ ਰਿਹਾ ਨਾ, ਕੋਈ ਉਹਨੂੰ ਲਾਈਨ 'ਚ ਲੱਗਣ ਦੀ ਲੋੜ ਨਹੀਂ ਆ, ਉਹ ਅਲੱਗ ਲੈ ਇਹ ਵੀ।
ਨਹੀਂ ਦੇਖੋ, ਸਮਾਂ ਤਾਂ ਫਾਸਟੈਗ ਵਾਲਾ ਹੀ ਆ, ਸਮਾਂ ਤਾਂ ਇਹਦੇ ਲਈ ਕੋਈ ਵੱਖਰੀ ਲਾਈਨ ਤਾਂ ਹੋਣੀ ਨਹੀਂ ਪਾਸ ਲਈ, ਵੀ ਜੇ ਪਾਸ ਆ ਤੁਹਾਡੇ ਕੋਲੇ ਐ ਤਾਂ ਫਿਰ ਪਾਸ ਹੋ ਜਿਹੜਾ ਮਰਜ਼ੀ ਨਿਕਲ ਜਾਏਗਾ।
ਹਾਂ, ਓਕੇ।
ਅਮਰਜੀਤ, ਇਹਦੇ 'ਚ ਇਹ ਹੈਗਾ ਕਿ ਜੇ ਆਪਾਂ ਜਿਵੇਂ ਪਹਿਲਾਂ ਗੱਲ ਕੀਤੀ ਹੈ, ਲੋਕਾਂ ਦੇ ਫਾਇਦੇ ਲਈ ਹੈਗਾ ਤੇ ਇਹ ਪਰ ਜਾਲ ਚੋਂ ਫਸਣ ਦੀ ਜਿਹੜੀ ਹੈਗੀ ਆ ਲੋੜ ਹੈਗੀ ਆਪਾਂ ਨੂੰ ਕਿ ਐਵੇਂ ਲੋਕ ਕਿਤੇ ਅਧਿਕਾਰ ਅਧਿਕਾਰ ਜਿਹੜੀਆਂ ਵੈਬਸਾਈਟਾਂ ਦੇ ਉੱਪਰ ਸਰਚ ਕਰ ਲੈਂਦੇ ਆ, ਉਸ ਤੋਂ ਬਾਅਦ ਲੋਕ ਜਿਹੜੇ ਧੋਖਾਧੜੀ ਦਾ ਸ਼ਿਕਾਰ ਹੁੰਦੇ ਆ, ਉਹ ਚੀਜ਼ਾਂ ਤੋਂ ਆਪਾਂ ਨੂੰ ਜਿਹੜੀ ਬਚਣ ਦੀ ਲੋੜ ਹੈ।
ਹੂੰ ਠੀਕ ਹੈ ਰਬਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ ਖਾਸ ਤੌਰ ਤੇ ਦਰਸ਼ਕਾਂ ਨੂੰ ਉਹ ਜਾਣਕਾਰੀ ਜਿਹੜੀ ਹੈ, ਅਹਿਮ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਤਿੰਨ ਹਜ਼ਾਰ ਰੁਪਏ ਦਾ ਜਿਹੜਾ ਫਾਸਟੈਗ ਕਹਿ ਦਈਏ ਆਪਾਂ ਜਾਂ ਪਾਸ ਕਹਿ ਦਈਏ, ਉਹਦੀ ਸੁਵਿਧਾ ਉਹ ਜਲਦ ਸ਼ੁਰੂ ਹੋਣ ਜਾ ਰਹੀ ਹੈ। ਉਹਦਾ ਕਿੰਨਾ ਕੁ ਲਾਭ ਹੋਵੇਗਾ, ਕਿਸ ਤਰ੍ਹਾਂ ਤੁਸੀਂ ਵਰਤੋਂ ਕਰ ਸਕਦੇ ਹੋ। ਸੋ ਉਮੀਦ ਕਰਦਾ ਕਿ ਤੁਹਾਨੂੰ ਜਿਹੜੀ ਜਾਣਕਾਰੀ ਹੈ ਸਹੀ ਤਰੀਕੇ ਨਾਲ ਸਮਝ ਆਈ ਹੋਵੇਗੀ ਤੇ ਤੁਸੀਂ ਇਸ ਦਾ ਜਿਹੜਾ ਲਾਭ ਆ ਉਹ ਜ਼ਰੂਰ ਲੈ ਸਕਦੇ ਹੋ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.